ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਨਿਵਾਸੀ ਨਸ਼ਾ ਵੇਚਣ ਅਤੇ ਖਰੀਦਣ ਵਾਲਿਆਂ ਤੋਂ ਹੋਏ ਪਰੇਸ਼ਾਨ। ਗਲੀ ਮੁਹੱਲਿਆਂ ਵਿੱਚ ਸ਼ਰੇਆਮ ਵਿਕ ਰਿਹਾ ਹੈ ਨਸ਼ਾ, ਲੋਕਾਂ ਦਾ ਆਉਣਾ ਜਾਣਾ ਅਤੇ ਘਰਾਂ ਵਿੱਚੋਂ ਨਿਕਲਣਾ ਹੋਇਆ ਦੁਰਭਰ। ਮੌਕੇ ਤੇ ਪਹੁੰਚੀ ਪੁਲਿਸ ਤੋਂ ਪਹਿਲਾਂ ਹੀ ਰਫੂ ਚੱਕਰ ਹੋਏ ਨਸ਼ਾ ਵੇਚਣ ਵਾਲੇ ਅਤੇ ਨਸ਼ਾ ਖਰੀਦਣ ਵਾਲੇ। ਪੁਲਿਸ ਨੇ ਕਿਹਾ, ਸੀਸੀਟੀਵੀ ਆਧਾਰ ਤੇ ਜਲਦ ਹੀ ਗ੍ਰਿਫਤਾਰ ਕੀਤੇ ਜਾਣਗੇ ਨਸ਼ਾ ਦੇ ਵਪਾਰੀ ਅਤੇ ਖਰੀਦਦਾਰ। ਮੁਹੱਲਾ ਵਾਸੀਆਂ ਨੇ ਪੁਲਿਸ ਤੋਂ ਲਗਾਈ ਜਲਦ ਹੀ ਇਹਨਾਂ ਉੱਪਰ ਕਾਰਵਾਈ ਕਰਨ ਦੀ ਗੁਹਾਰ। ਨਸ਼ਾ ਕਿਸ ਕਦਰ ਗਲੀਆਂ ਅਤੇ ਮੁਹੱਲਿਆਂ ਤੱਕ ਵੀ ਪਹੁੰਚ ਗਿਆ ਹੈ, ਇਸ ਦੀ ਤਾਜ਼ਾ ਉਦਾਹਰਨ ਦੇਖਣ ਨੂੰ ਮਿਲੀ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਅੰਦਰ, ਜਿੱਥੇ ਹੁਣ ਨਸ਼ਾ ਵੇਚਣ ਅਤੇ ਖਰੀਦਣ ਵਾਲਿਆਂ ਨੇ ਗਲੀਆਂ ਮੁਹੱਲਿਆਂ ਵਿੱਚ ਹੀ ਆਪਣੇ ਗੁਪਤ ਟਿਕਾਣੇ ਬਣਾ ਲਏ ਨੇ। ਮਮਦੋਟ ਦੇ ਮੁਹੱਲਾ ਨਰੰਗ ਦੇ ਵਿੱਚ ਰਹਿਣ ਵਾਲੇ ਵਸਨੀਕ ਨਸ਼ੇੜੀਆਂ ਤੋਂ ਕਾਫੀ ਪਰੇਸ਼ਾਨ ਹਨ। ਉਹਨਾਂ ਦਾ ਕਹਿਣਾ ਹੈ ਕਿ ਰੋਜ਼ਾਨਾ ਹੀ ਨਸ਼ਾ ਵੇਚਣ ਵਾਲੇ ਅਤੇ ਖਰੀਦਣ ਵਾਲੇ ਗਲੀਆਂ ਮੁਹੱਲਿਆਂ ਵਿੱਚ ਆ ਕੇ ਖੜ੍ਹੇ ਹੋ ਜਾਂਦੇ ਹਨ, ਜਿਸ ਕਾਰਨ ਬੱਚਿਆਂ ਤੇ ਮਹਿਲਾਵਾਂ ਦਾ ਘਰੋਂ ਵੀ ਨਿਕਲਣਾ ਦੁਰਭਰ ਹੋਇਆ ਪਿਆ ਹੈ। ਹਾਲਾਤ ਇਹ ਹਨ ਕਿ ਨਸ਼ੇੜੀ ਕਿਸੇ ਵੇਲੇ ਕਿਸ ਨੂੰ ਕੋਈ ਸੱਟ ਮਾਰ ਜਾਂਦੇ ਹਨ। ਲੋਕ ਆਪਣੇ ਬੱਚਿਆਂ ਨੂੰ ਖੇਡਣ ਤੋਂ ਵੀ ਬਾਹਰ ਨਹੀਂ ਭੇਜਦੇ। ਬੀਤੀ ਰਾਤ ਫਿਰ ਨਸ਼ੇੜੀਆਂ ਵੱਲੋਂ ਮੁਹੱਲਾ ਨਰੰਗ ਵਿੱਚ ਆਪਣੇ ਡੇਰੇ ਲਗਾ ਲਏ ਨੇ। ਜਦ ਲੋਕਾਂ ਨੇ ਇਸ ਦਾ ਵਿਰੋਧ ਕੀਤਾ ਤਾਂ ਅੱਗੋਂ ਨਸ਼ਾ ਵੇਚਣ ਅਤੇ ਖਰੀਦਣ ਵਾਲਿਆਂ ਨੇ ਉਹਨਾਂ ਦਾ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਮੁਹੱਲਾ ਵਾਸੀਆਂ ਨੇ ਇਸ ਦੀ ਸੂਚਨਾ ਤੁਰੰਤ ਹੀ ਪੁਲਿਸ ਨੂੰ ਦਿੱਤੀ। ਜਦ ਤੱਕ ਪੁਲਿਸ ਮੌਕੇ ਤੇ ਪਹੁੰਚੀ ਤਾਂ ਨਸ਼ਾ ਵੇਚਣ ਤੇ ਖਰੀਦਣ ਵਾਲੇ ਉੱਥੋਂ ਮੌਕੇ ਤੋਂ ਫਰਾਰ ਹੋ ਚੁੱਕੇ ਸਨ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ, ਸਵੇਰੇ ਉਹਨਾਂ ਨਸ਼ਾ ਵੇਚਣ ਅਤੇ ਖਰੀਦਣ ਵਾਲਿਆਂ ਨੂੰ ਫੜ ਕੇ ਸਖਤ ਕਾਰਵਾਈ ਕੀਤੀ ਜਾਵੇਗੀ। ਪੁਲਿਸ ਇਹ ਜ਼ਹਿਮਤ ਨਹੀਂ ਚੱਕ ਸਕੀ ਕਿ ਰਹਿੰਦੇ ਸਮੇਂ ਹੀ ਉਹਨਾਂ ਨੂੰ ਫੜ ਲਿਆ ਜਾਵੇ। ਮਾਮਲਾ ਟਾਲ ਮਟੋਲ ਕਰਕੇ ਅਗਲੇ ਦਿਨ ਤੇ ਪਾ ਦਿੱਤਾ। ਇੱਥੋਂ ਪਤਾ ਲੱਗਦਾ ਹੈ ਕਿ ਥੱਲੇ ਪੱਧਰ ਤੇ ਪੁਲਿਸ ਨਸ਼ਾ ਫੜਨ ਨੂੰ ਲੈ ਕੇ ਕਿੰਨੀ ਕੁ ਗੰਭੀਰ ਨਾਲ ਨਸ਼ਾ ਵੇਚਣ ਵਾਲਿਆਂ ਤੇ ਕਾਰਵਾਈ ਕਰ ਰਹੀ ਹੈ।
ਪਹਿਰਾ ਦੇਣ ਦੀ ਲੋੜ ਪੈ ਗਈ।
ਅਸੀਂ ਜੀ ਨਾਰੰਗ ਮਹੱਲੇ ਵਾਲੇ ਆ। ਅਸੀਂ ਇਸ ਕਰਕੇ ਖੜੇ ਆ, ਵੇਖੋ ਜੀ, ਡਾਂਗਾ ਸੋਟੇ ਲੈ ਗਈ। ਸਾਡੀ ਗਲੀ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਤੇ ਸ਼ਰੇਆਮ ਲੋਕੀ ਆਉਂਦੇ ਨੇ, ਫੜਾ ਕੇ ਚਲੇ ਜਾਂਦੇ ਨੇ। ਸਾਡੇ ਨਿੱਕੇ ਨਿੱਕੇ ਬੱਚੇ ਜੀ ਨਾ ਤਾਂ ਬਾਹਰ ਖੇਡਣ ਜੋਗੇ, ਸਾਨੂੰ ਤਾਂ ਅੱਧਾ ਤਾਂ ਡਰ ਲੱਗਦਾ ਹੈ ਕਿ ਕੋਈ ਅਮਲੀ ਅਮਲੀ ਜਾਂਦਾ ਕਿਤੇ ਇਹਨਾਂ ਦੇ ਫੇਰ ਸੱਟ ਫੇਟ ਨਾ ਮਾਰ ਜੇ। ਬਾਹਰ ਖੇਡਣ ਜੋਗੇ ਨਹੀਂ, ਬਾਹਰ ਖੜਨ ਜੋਗੇ, ਪਰਿਵਾਰ ਸਾਡਾ ਬਾਹਰ ਖੜਨ ਜੋਗਾ ਨਹੀਂ ਹੈਗਾ।
ਡਿਲੀਵਰੀ ਕਿਵੇਂ ਦੇ ਰਹੇ ਨੇ?
ਡਿਲੀਵਰੀ ਜਿਵੇਂ ਤੁਸੀਂ ਕਹੋ, ਤੁਸੀਂ ਮੂੰਹੋਂ ਬੋਲੋ ਸੀ ਤੁਹਾਨੂੰ ਘਰੇ ਚਾਹੀਦਾ, ਤੁਹਾਨੂੰ ਜਿੱਥੇ ਮਰਜ਼ੀ ਚਾਹੀਦਾ, ਉਹ ਸਾਰਾ ਕੁਝ ਮਿਲੇਗਾ ਤੁਹਾਨੂੰ।
ਇੰਨੀ ਤੇਜ਼ੀ?
ਬਹੁਤ ਜ਼ਿਆਦਾ ਜੀ।
ਖੰਡ ਨਾਲੋਂ ਤੇਜ਼?
ਮੈਂ ਕਹਿੰਦਾ ਖੰਡ ਵੀ ਉਦੋਂ ਮੈਂ ਕਹਿੰਦਾ ਬਾਅਦ ਚ ਪਹੁੰਚੇਗੀ, ਇਹ ਪਹਿਲਾਂ ਪਹੁੰਚ ਜਾਏਗਾ ਤੁਹਾਡੇ ਘਰੇ।
ਇੰਨੇ ਡੀਲਰ ਹੋ ਗਏ ਨੇ?
ਬਹੁਤ ਜ਼ਿਆਦਾ।
ਸਪਲਾਈ ਕਿਵੇਂ ਕਰਦੇ ਨੇ, ਕਿਹੜੇ ਟਾਈਮਾਂ ਤੇ ਕਰਦੇ ਨੇ?
ਸਪਲਾਈ ਦਾ ਕੋਈ ਟਾਈਮ ਨਹੀਂ, ਸਵੇਰੇ, ਦੁਪਹਿਰੇ, ਰਾਤ, ਜਦੋਂ ਮਰਜ਼ੀ ਤੁਸੀਂ ਮੰਗੋ, ਆਣਗੇ। ਫੋਨ ਤੇ ਜਦੋਂ
ਰਾਤ ਨੂੰ ਬਾਰਾਂ ਵਜੇ ਵੇਖ ਲਓ, ਦੋ ਵਜੇ ਵੇਖ ਲਓ।
ਫੋਨ ਤੇ ਚੱਲੀ।
ਮਰਜ਼ੀ ਫੋਨ ਤੇ ਕਹੋ ਤੁਸੀਂ, ਥਾ- ਸਾਰਾ ਕੁਝ ਤੁਹਾਡੇ ਘਰੇ ਪਹੁੰਚ ਜਾਏਗਾ।
ਪੁਲਿਸ ਦਾ ਕੋਈ ਡਰ ਨਹੀਂ?
ਨਾ ਜੀ ਨਾ। ਆ ਤੁਹਾਡੇ ਸਾਹਮਣੇ ਅਸੀਂ ਕਿਹੜੀ ਗੱਲੋਂ ਇੱਥੇ ਖੜੇ ਫਿਰ ਰਹੇ ਹਾਂ? ਸਾਡਾ ਦਿਮਾਗ ਖਰਾਬ ਹੈ? ਅਸੀਂ ਕੰਮਾਂ ਕਾਰ ਵਾਲੇ ਬੰਦੇ ਹਾਂ, ਅਸੀਂ ਕੰਮ ਕਰ ਹੁਣ ਅਸੀਂ ਘਰੇ ਆਏ ਹਾਂ ਤੇ ਹੁਣ ਵੇਖ ਲਓ ਅਸੀਂ ਇੱਥੇ ਆ ਕੇ ਗਲੀ ਦੇ ਵਿੱਚ ਖੜੇ ਹੋਏ ਹਾਂ।
ਯਾਨੀ ਕਿ ਪੁਲਿਸ ਵਾਲਾ ਕੰਮ ਜਿਹੜਾ ਸਖਤੀ ਹੁਣ ਆਪਾਂ ਨੂੰ ਆਪਣੀਆਂ ਗਲੀਆਂ ਦੀ ਆਪ ਕਰਨੀ ਪਈ।
ਕੀ ਕਰੀਏ ਦੱਸੋ ਫਿਰ, ਹੋਰ ਦੱਸੋ, ਜਵਾਕਾਂ ਨੂੰ ਬਾਹਰ ਛੱਡ ਦਈਏ?
ਹੋਰ ਦੱਸੋ ਕੀ ਮਾੜਾ ਹੋਇਆ ਹੋਣਾ ਸਾਡੇ ਨਾਲ?
ਪ੍ਰਸ਼ਾਸਨ ਨੂੰ ਕੀ ਕਰਨਾ ਚਾਹੀਦਾ?
ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ, ਫੁੱਲ ਸਖਤੀ ਕਰਨੀ ਚਾਹੀਦੀ।
ਸਖਤੀ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਸਖਤੀ ਕਰੇ। ਆ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਖਿਲਾਫ ਕੀ ਕਾਰਵਾਈ ਕੀਤੀ ਜਾਣੀ ਚਾਹੀਦੀ?
ਕਿ ਉਹਨਾਂ ਨੂੰ ਫੜੋ,
ਫੜੋ ਉਹਨਾਂ ਨੂੰ, ਕਿੱਥੋਂ ਲਿਆਉਂਦੇ ਨੇ, ਕੀ ਕਰਦੇ ਨੇ ਉਹਨਾਂ ਦਾ।
ਲਿਆਓ ਉਹਨਾਂ ਨੂੰ, ਫੜੋ ਕਿ ਭਾਈ ਸਾਹਿਬ ਤੁਸੀਂ ਕਿਹੜੇ ਕੰਮਾਂ ਤੇ ਹੋਏ ਫਿਰਦੇ, ਜਵਾਨੀ ਤੁਸੀਂ ਕਿਹੜੇ ਬੇੜਾ ਗਰਕ ਕਰੀ ਜਾਂਦੇ ਜੀ।
ਜਿਹੜੇ ਨਸ਼ਾ ਕਰਦੇ ਤੇ ਜਿਹੜੇ ਨਸ਼ਾ ਵੇਚਦੇ, ਸਾਰੇ ਫੜਿਆ ਜਾਵੇ।
ਜਿਹੜੇ ਨੇ ਨਸ਼ਾ ਤਸਕਰ ਗਲੀ 'ਚ ਲੈਣ ਦੇਣ ਵਾਲੇ ਘੁੰਮਦੇ ਨੇ?
ਜੀ ਘੱਟੋ ਘੱਟ ਵੀਹ ਪੱਚੀ ਤੀਹ ਜਣੇ ਹੈਗੇ ਨੇ ਜੀ। ਕੋਈ ਪਤਾ ਨਹੀਂ ਇਹਨਾਂ ਨੇ ਕਦੋਂ ਕਿੱਥੇ ਆਣਾ ਹੈਗਾ। ਘੱਟ- ਇੱਕ ਟਾਈਮ ਤੇ ਕਿਤੇ ਨਾ ਕਿਤੇ ਚਾਰ ਜਾਂ ਪੰਜ ਜਣਾਂ ਦਾ ਗਰੁੱਪ ਬਣ ਕੇ ਖੜਾ ਹੁੰਦਾ, ਕਦੇ ਕੋਈ ਇੱਕ ਮੋੜ ਤੇ ਖੜਾ, ਕੋਈ ਦੂਜੇ ਮੋੜ ਤੇ ਖੜਾ। ਆਪਦੇ ਸਾਰੇ ਇੱਕ ਦੂਜੇ ਨੂੰ ਦੇਖ ਕੇ ਦੱਸਦੇ ਰਹਿੰਦੇ ਨੇ, ਕੋਈ ਜੇ ਆ ਰਿਹਾ ਇਧਰੋਂ ਤਾਂ ਉਧਰ ਫੋਨ ਕਰਕੇ ਦੱਸ ਦੇਗਾ ਦੂਜੇ ਪਾਸੇ ਕਿ ਉੱਧਰ ਬੰਦਾ ਆ ਰਿਹਾ, ਉੱਥੋਂ ਪਾਸੇ ਹੋ ਜਾਓ।
ਮੌਕੇ ਤੋਂ ਹੁਣੀ ਭਜਾਏ ਨੇ।
ਇਹ ਹੈਗੇ ਕਿੱਥੋਂ ਦੇ ਨੇ ਡੀਲਰ ਤੇ ਖਰੀਦਦਾਰ?
ਇਹ ਆਪਣੇ ਇੱਧਰ ਗਲੀ ਚੋਂ ਵੀ ਹੈਗੇ ਨੇ ਤੇ ਆਸੇ ਪਾਸੇ ਦੇ ਵੀ ਹੈਗੇ ਨੇ।
ਸਾਰਾ ਦਿਨ ਧੰਦਾ ਚੱਲਦਾ ਤੇ ਡ-
ਹਾਂਜੀ ਹਾਂਜੀ ਹਾਂਜੀ। ਗਲੀ ਦੇ ਵਿੱਚ ਅਸੀਂ ਬਾਹਰ ਨਹੀਂ ਨਿਕਲ ਸਕਦੇ ਇਸ ਚੱਕਰ ਨੂੰ। ਅਸੀਂ ਤਾਂ ਬੰਦੇ ਹੈਗੇ ਆ, ਅਸੀਂ ਤਾਂ ਚਲੋ ਨਿਕਲ ਜਾਂਗੇ, ਘਰ ਦੇ ਵਿੱਚੋਂ ਸਾਡੀਆਂ ਜਨਾਨੀਆਂ, ਸਾਡੀਆਂ ਜਵਾਕ ਕਿੱਦਾਂ ਬਾਹਰ ਨਿਕਲਣਗੇ ਜੀ? ਸਾਨੂੰ ਉਸ ਚੀਜ਼ ਤੇ ਡਰ ਲੱਗਦਾ। ਇਹਨਾਂ ਗਲੀਆਂ ਦੇ ਵਿੱਚ ਅਸੀਂ ਬਚਪਨ ਦੇ ਵਿੱਚ ਖੇਡਦੇ ਰਹੇ, ਸਾਡੇ ਘਰਦਿਆਂ ਨੇ ਕਦੇ ਨਹੀਂ ਸਾਨੂੰ ਰੋਕਿਆ, ਤੇ ਹੁਣ ਜੇ ਸਾਡੇ ਕਿਹੜੇ ਘਰ ਦੇ ਵਿੱਚ ਜੇ ਛੋਟੇ ਮੋਟੇ ਜਵਾਕ ਏ, ਅਸੀਂ ਉਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣੇ ਇਹਨਾਂ ਕਾਰਨਾਂ ਕਰਕੇ।
ਮੋਟਰਸਾਈਕਲਾਂ ਦਾ ਵੀ ਡਰ ਲੱਗਦਾ ਨਿਕਲਦਾ ਰਹੇ।
ਬਹੁਤ ਜੀ ਬਹੁਤ। ਘਰ ਦੇ ਅੰਦਰ ਖੜਾ ਕਰੀਦਾ, ਬਾਹਰ ਨਹੀਂ ਖੜਾ ਕਰੀਦਾ। ਘਰ ਦੇ ਵਿੱਚ ਉਹਨਾਂ ਨੇ ਕੋਈ ਐ ਨਹੀਂ ਹੈਗਾ ਕਿ ਕੋਈ ਮਹਿੰਗੀ ਚੀਜ਼ ਪਈ ਤੇ ਉਹ ਚੱਕ ਕੇ ਜਾਣੀ ਹੈ। ਕੋਈ ਸੌ ਰੁਪਏ ਦੀ, ਕੋਈ ਵੀਹ ਰੁਪਏ ਦੀ ਕੋਈ ਚੀਜ਼ ਹੈਗੀ, ਉਹਨਾਂ ਨੇ ਚੱਕ ਕੇ ਲੈ ਜਾਣੀ ਜੇ ਤੁਹਾਡੀ ਕਿਤੇ ਪਈ ਆ। ਕੋਈ ਸੇਫ ਨਹੀਂ ਹੈਗੀ।
ਪੁਲਿਸ ਦਾ ਕੋਈ ਡਰ ਨਹੀਂ?
ਕੋਈ ਡਰ ਨਹੀਂ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਾਡੀ ਗਲੀ ਦੇ ਵਿੱਚ ਜੋ ਵੀ ਇਹ ਕੰਮ ਧੰਦਾ ਕਰਨ ਵਾਲੇ ਨੇ ਜਾਂ ਜਿਨ੍ਹਾਂ ਨੂੰ ਇਹ ਵੇਚਣ ਵਾਲੇ, ਸਭ ਨੂੰ ਫੜਿਆ ਜਾਵੇ ਤੇ ਸਭ ਨੂੰ ਦੱਸਿਆ ਜਾਵੇ ਕਿ ਇੱਥੇ ਇਹ ਕੰਮ ਨਹੀਂ ਕਰਨਾ, ਤੇ ਜੇ ਕਰਨਗੇ, ਜੇ ਪੁਲਿਸ ਵਾਲੇ ਨਹੀਂ ਕਰਨਗੇ ਤੇ ਫਿਰ ਅਸੀਂ ਆਪਦੇ ਹੱਥਾਂ ਤੇ ਆਪੇ ਕਰਾਂਗੇ।
ਕੋਈ ਸੀਸੀ ਕੋਈ ਸੀਸੀਟੀਵੀ ਫੁਟੇਜ ਹੈ ਲੈਣ ਦੇਣ ਕਰਦਿਆਂ ਦੀ?
ਸਭ ਪ੍ਰੋਵਾਈਡ ਕਰ ਦਿੱਤਾ ਜਾਏਗਾ ਜੀ, ਸਭ ਪ੍ਰੋਵਾਈਡ ਕਰ ਦਿੱਤਾ ਜਾਏਗਾ।
ਕਿਵੇਂ ਪਹੁੰਚਣਾ ਆਇਆ ਨਾਰੰਗ ਮਹੱਲਾ ਦੇ ਵਿੱਚ, ਕੀ ਸ਼ਿਕਾਇਤ ਮਿਲੀ?
ਨਾਰੰਗ ਮਹੱਲਾ ਸਾਨੂੰ ਇੱਕ ਫੋਨ ਗਿਆ ਸੀ ਜੀ, ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਜਿਹੜੇ ਮੁੰਡੇ ਨਸ਼ੇੜੀ ਜਿਹੜੇ ਚਿੱਟਾ ਵੇਚਣ ਆ ਗਲੀਆਂ ਦੇ ਵਿੱਚ ਸ਼ਰੇਆਮ ਆਉਂਦੇ ਨੇ ਅੰਦਰ। ਉਹਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਅਸੀਂ ਤੁਰੰਤ ਆਪਣੀ ਪੁਲਿਸ ਪਾਰਟੀ ਲੈ ਕੇ ਇੱਥੇ ਪਹੁੰਚੇ ਜੀ ਤੁਹਾਡੇ ਕੋਲ ਅਸੀਂ ਇੱਥੇ, ਤੇ ਇੱਥੇ ਇਸ ਟਾਈਮ ਉਹ ਨਿਕਲ ਚੁੱਕੇ ਸਾਡੇ ਤੋਂ ਪਹਿਲਾਂ ਜੀ। ਬਾਕੀ ਸਵੇਰੇ ਤਲਾਸ਼ ਕਰਾਂਗੇ, ਜਿਹੜੀ ਵੀ ਹੋਏ ਬਣਦੀ ਕਾਰਵਾਈ ਕਰਾਂਗੇ ਜੀ ਉਹਨਾਂ ਤੇ।